ਵੀ ਗੁੜੀਆਂ ਦੀ ਮੌਤ ਹੋਈ ਆ ਜੀ ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ ਤੇ ਸੀ ਕਿਸੇ ਬੰਦੇ ਨਾਲ ਉਹਨਾਂ ਕੋ ਉੱਤਰ ਕਿਤੇ ਮੱਥਾ ਡੇਕਣ ਗਏ ਸੀਗੇ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਤੇ ਇਹ ਦੋਨੇ ਜਾਣੇ ਆਦੇ ਮੇਰੇ ਬੋਤਿਆਂ ਨੂੰ ਲੈ ਕੇ ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾਵਿਆਂਗੇ ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ ਚ ਗੱਡੀ ਮਾਰੀ ਉਹਨਾਂ ਨੇ ਮੰਗ ਤਾਂ ਹੀ ਕਰਦੇ ਆ ਜੀ ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦੇ ਰਿਲੇਸ਼ਨਸ਼ਿਪ ਤੇ ਰਹਿੰਦੀ ਸੀਗੀ ਜੀ ਉਹ ਬੰਦੇ ਦੇ ਪਰਚਾ ਕਰਾਇਆ ਜਾਵੇ ਨਾਲੇ ਮੇਰੀ ਲੇਡੀ ਤੇ ਕਰਾਇਆ ਜਾਵੇ ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਆ ਜੀ ਬਹੁਤ ਮੇਰੀ ਪੋਤੀ ਵੀ ਹੋ ਗਈ ਜੀ ਉਹਦੇ ਸੱਟਾਂ ਵੱਜੀਆਂ ਮੇਰੀ ਨੌ ਦੇ ਜੀ ਤੇ ਉਸ ਬੰਦੇ ਨੂੰ ਤੇ ਮੇਰੀ ਨੂ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ ਸਰ ਸਿੰਘ ਮੇਰੀ ਗੁੜੀਆ ਦੀ ਇੱਥੇ ਡੈੱਡ ਬੁੱਡੀ ਪਈ ਸੀ ਉਹ ਡੈੱਡ ਬੁੱਡੀ ਲੈਣ ਆਈ ਸੀਗੀ ਮੇਰੀ ਗੁੜੀਆ ਦੀ ਮੌਤ ਹੋਈ ਆ ਜੀ ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ ਤੇ ਅਸੀਂ ਕਿਸੇ ਬੰਦੇ ਨਾਲ ਉਹਨੂੰ ਕੋ ਉੱਧਰ ਕਿਤੇ ਮੱਥਾ ਢੇਕਣ ਗਏ ਸੀਗੇ ਉਹਨਾਂ ਦਾ ਆਉਂਦੇ ਹੋਏ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਮਦਨੀ ਮੇਰੀ ਜੀ ਦੂਸਰੇ ਹਸਪਤਾਲ ਜਾ ਗਈ ਤੇ ਉਹ ਉੱਥੇ ਉੱਥੇ ਨੇ ਕਿ ਇਹਨਾਂ ਦੇ ਸਰਕਾਰੀ ਹਸਪਤਾਲ ਚ ਇਹਨਾਂ ਨੇ ਡੈੱਡ ਬੱਡੀ ਭੇਜੀ ਆ ਗਈ ਉਹ ਕਹਿੰਦੇ ਵੀ ਉੱਥੇ ਉਹਨਾਂ ਦਾ ਪੋਸਟ ਮਾਡਲ ਹੋ ਬੱਚੀ ਦਾ ਵੀ ਤੁਹਾਨੂੰ ਬੱਚੀ ਉੱਥੋਂ ਮਿਲੂਗੀ ਬੱਚੀ ਦੀ 6 ਸਾਲ ਦੀ ਉਮਰ ਹੈ ਜੀ ਕੀ ਨਾਂ ਬੱਚੇ ਦਾ ਹਰੀਤ ਆ ਜੀ ਬੱਚੀ ਦਾ ਨਾਮ ਕੀ ਮੰਗ ਕਰਦੇ ਆ ਮੰਗ ਤਾਂ ਇਹ ਕਰਦੇ ਆ ਜੀ ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦਾ ਰਿਲੇਸ਼ਨਸ਼ਿਪ ਚ ਰਹਿੰਦੀ ਸੀਗੀ ਜੀ ਠੀਕ ਹੈ ਨਾ ਉਹਦੇ ਕੋਲੇ ਕੋਈ ਨਸਾਂਸ ਨਹੀਂ ਹੈ ਕੋਈ ਕੁਝ ਨਹੀਂ ਹੈਗਾ ਜੀ ਮੈਂ ਤਾਂ ਜੀ ਸਰਕਾਰ ਤੋਂ ਹੀ ਮੰਗ ਕਰਦਾ ਜੀ ਉਹ ਬੰਦੇ ਤੇ ਪਰਚਾ ਕਰਾਇਆ ਜਾਵੇ ਨਾਲੇ ਮੇਰੀ ਲੇਡੀਸ ਤੇ ਕਰਾਇਆ ਜਾਵੇ ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਹੈ ਜੀ ਮੇਰੀ ਬੱਚੀ ਤਾਂ ਖੇਸਦੀ ਸੀ ਮੇਰੀ ਘਰ ਵਾਲੀ ਚੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੇ ਬੱਚੀ ਦਾ ਹੁਣ ਬੱਚੇ ਨਾਲ ਤਾਂ ਮੰਦਰ ਤਾਂ ਜਾਣਾ ਹੀ ਹੁੰਦਾ ਮਾਵਾ ਬਲੇ ਉਹ ਉਹਨੂੰ ਕੁੱਟਦੀ ਮਾਰਦੀ ਵੀ ਸੀਗੀ ਉਹਦੇ ਨਾਲ ਬਹੁਤ ਜੱਦਬਸ ਕਰਦੀ ਰਹਿੰਦੀ ਸੀ ਲੱਗਦਾ ਇਸ ਇਸੇ ਰਹੇ ਸੀਗੇ ਇਸ ਕਰਕੇ ਜੀ ਇਹ ਜੋ ਰਿਲੇਸ਼ਨਸ਼ਿਪ ਚ ਮੇਰੇ ਘਰ ਵਾਲੀ ਰਹਿੰਦੀ ਸੀ ਕਿਸੇ ਬੰਦੇ ਨਾਲ ਜੇ ਮੇਰੇ ਯਾਰ ਦੋਸਤੀ ਆ ਤਾਂ ਉਹਦੇ ਨਾਲ ਰਹਿੰਦੀ ਸੀ ਮੈਨੂੰ ਪਤਾ ਲੱਗ ਗਿਆ ਸੀਗਾ ਸਾਡਾ ਰੌਲਾ ਬੰਨੇ ਲੜਾਈ ਝਗੜਾ ਬਹੁਤ ਜ਼ਿਆਦਾ ਹੋਇਆ ਸੀ ਤੇ ਅਸੀਂ ਥਾਣੇ ਦੇ ਵਿੱਚ ਸਾਰਿਆਂ ਨਾਲ ਮਿਲ ਕੇ ਵੀ ਫੈਸਲਾ ਕਰਾਇਆ ਸੀ ਸਾਡਾ ਵੀ ਤੁਸੀਂ ਅੱਡੋ ਅੱਡ ਰਹਿ ਸਕਦੇ ਹੋ ਇੱਕ ਤੇ ਮੇਰੀ ਘਰ ਵਾਲੀ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਬੱਚੇ ਮੇਰੇ ਕੋਲੇ ਰਹਿਣਗੇ ਵੀ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂੰਗੀ ਇਹਨਾਂ ਇਹੋ ਜੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਘਰ ਵਾਲੀ ਦੀ ਆਪਦੇ ਆਸਕ ਨਾਲ ਤੁਰੀ ਫਿਰਦੀ ਹੈਗੀ ਤੇ ਮੇਰੇ ਬੱਚੀ ਮਰਵਾ ਕੇ ਧਰਤੀ ਤੇ ਨੇ ਰਾਜਕਾਰ ਜੀ ਗੱਲਬਾਤ ਆਏ ਆ ਜੀ ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਬੰਦੇ ਦਾ ਨਾਮ ਸੀ ਜੀ ਬ੍ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ ਤੇ ਇਹ ਦੋਨੇ ਜਾਣੇ ਆਦੇ ਮੇਰੇ ਬੱਚ ਪੋਤਿਆਂ ਨੂੰ ਲੈ ਕੇ ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ ਜਦੋਂ ਉਹ ਮੁੜਦੇ ਆਏ ਤੇ ਚਲਦੇ ਗੱਡੇ ਚ ਗੱਡੀ ਮਾਰੀ ਉਹਨਾਂ ਨੇ ਚਲਦੀ ਗੱਡੀ ਚ ਗੱਡੀ ਮਾਰੀ ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ ਤੇ ਉਹਨੇ ਫੇਰ ਵੀ ਨਹੀਂ ਰੋਕੀ ਉਹਨੇ ਚੱਲਦੀ ਗੱਡੀ ਦੇ ਵਿੱਚ ਟਰਾਲੇ ਦੇ ਵਿੱਚ ਗੱਡੀ ਮਾਰੀ ਬਹੁਤ ਮੇਰੀ ਪੋਤੀ ਦੀ ਹੋ ਗਈ ਜੀ ਉਹਦੇ ਸੱਟਾਂ ਵੱਜੀਆਂ ਮੇਰੀ ਨੌ ਦੇ ਜੀ ਅਸੀਂ ਇਹ ਮੰਗ ਕਰਦੇ ਆਂ ਵੀ ਸਾਨੂੰ ਨਿصاف ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ ਸਾਡਾ ਨਿصاف ਮੰਗਦੇ ਆਂ ਜੀ ਅਸੀਂ ਹੋਰ ਅਸੀਂ ਕੁਝ ਨਹੀਂ ਮੰਗਦੇ ਅਸੀਂ ਨਿصاف ਮੰਗਦੇ ਆਂ ਜੀ ਅਸੀਂ ਕੁਛ ਨਹੀਂ ਮੰਗਦੇ ਮਾਤਾ ਜੀ ਪਤਾ ਇਹ ਨਹੀਂ ਲੱਗਿਆ ਕਿ ਤੁਹਾਡੀ ਆਣ-ਬਣ ਪਹਿਲਾਂ ਹੀ ਹੋ ਚੁੱਕੀ ਸੀ ਆਣ-ਬਣ ਜੀ ਸਾਡੀ ਤਾਂ ਅਸੀਂ ਇਹ ਦੋ ਤਰਫੋਂ ਤੋਂ ਤੁਹਾਡਾ ਫੈਸਲਾ ਹੋਇਆ ਸੀ ਇਹ ਐ ਆ ਜੀ ਸਾਡਾ ਫੈਸਲਾ ਇਹ ਗੱਲ ਹੋਇਆ ਸੀ ਆ ਜੀ ਵੀ ਅਸੀਂ ਵੀ ਚੱਲ ਟਿਕ ਜਾਣਗੇ ਇਹ ਵੀ ਚੱਲ 6 ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ-ਪੋਤੇ ਇਹ ਟਿਕ ਜਾਣਗੇ ਮੀਆਂ ਬਿੱਬੀ ਕੱਚਾ ਫੈਸਲਾਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ ਐਸੀ ਇਹ ਆਖਿਆ ਸੀ ਵੀ ਚਲ 6 ਮਹੀਨੇ ਇਹਦਾ ਗੁੱਸਾ ਗਿੱਲਾ ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ ਅਸੀਂ ਫੇਰ ਵੀ ਲੈ ਆਉਂਦੇ ਸੀਗੇ ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ ਭਰਮਜੀਤਾ ਜੀ ਪਾਣਾ ਕੀ ਵਰਤਮਾਨ ਸੀ ਜਿਵੇਂ ਗਰ ਲਾ ਕੇ ਲੈ ਗਿਆ ਕੁੜੀ ਨੂੰ ਤੇ ਉਹ ਮੁੰਡਾ ਕੋਈ ਜਿਹਦੇ ਨਾਲ ਗੱਲਬਾਤ ਸੀਗੀ ਕੀ ਨਾਮ ਕੀ ਉਹ ਕਿੱਥੇ ਰਹੀ ਸੀਗੀ ਕੌਣ ਸੀ ਬਰਨਾਲੇ ਸੀ ਬਰਨਾਲੇ ਵਿਆਹੀ ਸੀ ਜੀ ਈ ਗੱਲ ਬਣੀ ਅੱਜ ਗੱਲਬਾਤ ਆਹੀ ਆ ਵੀ ਦੋਤੀ ਦੀ ਮਨਸਾਫ਼ ਮਿਲਣਾ ਚਾਹੀਦਾ ਸਾਨੂੰ ਮੇਰੀ ਦੋਤੀ ਮਾਰਤੀ ਉਹਨੇ ਕੌਣ ਸੀ ਬੰਦਾ ਉਹ ਜਿਹੜਾ ਲੈ ਗਿਆ ਨਾਲ ਬਰਨਾਲੇ ਤੋਂ ਸੀਗਾ ਅਰੇ ਸੁਣਾ ਨੋਂ ਨੋਂ ਅਰੇ ਕੁੜੀ ਕੁੜੀ ਉਹਦੇ ਕੀ ਸਬੰਧ ਸੀਗੇ ਕੁੜੀ ਨਾਲ ਥੋੜੀ ਜਿਹੀ ਕੁੜੀ ਦੀ ਗੱਲਬਾਤ ਸੀ ਉਹਦੇ ਨਾਲ ਕੀ ਮੰਗ ਕਰਦੇ ਤੁਸੀਂ ਮਾੜਾ ਹੈ ਇਹ ਮੰਗ ਕਰਦੇ ਮੰਗਾ ਹੋਈ ਆ ਵੀ ਇਨਸਾਫ਼ ਚਾਹੀਦਾ ਸਾਨੂੰ ਸਾਰੇ ਸਾਨੂੰ ਮੋਗਾ ਮੈਡੀਕਲ ਹਸਪਤਾਲ ਤੋਂ ਦੋ ਰੁੱਕੇ ਮਸੂਲ ਹੋਏ ਸੀਗੇ ਵੀ ਰੀਤਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗੇ ਐਕਸੀਡੈਂਟ ਦਾ ਨਾਲ ਆਏ ਆ ਅਸੀਂ ਮੌਕੇ ਤੇ ਸਰ ਆਈਸੀ ਰਾਤ ਤੇ ਰਾਤ ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਹਾਨਫਟ ਦਿੱਤਾ ਸੀ ਅੱਜ ਸਾਨੂੰ ਕਾਰਵਾਈ ਕਰਨ ਲਈ ਆਈਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਉਹ ਜਿਹੜੀ ਲੜਕੀ ਉਹ ਸਰ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ ਜਿਹੜੀ ਸ਼ਰਨਜੀਤ ਕੌਰ ਉਹਦੀ ਆਪਦੇ ਪਤੀ ਨਾਲ ਅਨਮੈਲ ਸੀ ਤੇ ਆਪਦੇ ਪੀਕੇ ਪਰਜਾ ਰਹੀ ਸੀ ਉਹ ਤੇ ਉਹਦੇ ਪ੍ਰੇਮੀ ਨਾਲ ਦੇ ਬੱਚਿਆ ਸਮੇਂ ਜਾ ਰਹੀ ਸੀ ਤੇ ਉਹਨਾਂ ਦਾ ਸਰ ਬਦਨੀ ਕਣਾ ਭਿਆਣਾ ਚੌਂਕ ਦੇ ਕੋਲੇ ਦਾ ਐਕਸੀਡੈਂਟ ਹੋ ਗਿਆ ਤੇ ਇੱਕ ਲੜਕੀ ਰੀਤ ਕੌਰ 4 ਸਾਲ ਦੀ ਸੀ ਉਹਦੀ ਡੈਥ ਹੋ ਗਈ ਹੈ ਜੀ ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਸਰ ਲੜਕਾ ਸੀ ਇੱਕ ਅਨਮੋਲ ਸਿੰਘ ਉਹ ਤੇ ਉਹਦਾ ਜਿਹੜਾ ਪ੍ਰੇਮੀ ਉਹ ਨਾਲ ਸਰ ਕੋਈ ਸੱਟ ਨਹੀਂ ਲੱਗੀ